ਆ ਰਹੀ ਸੀ ਤਾਂ ਉਸ ਦੇ ਵਿੱਚ ਜੋ ਲੋਕ ਸਵਾਰ ਸੀ ਤਾਂ ਉਹਨਾਂ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਗੱਡੀ ਦੇ ਸ਼ੀਸ਼ੇ ਤੋੜ ਕੇ ਇਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਔਰ ਤਸਵੀਰਾਂ ਵੀ ਸਾਹਮਣੇ ਆਈਆਂ ਜੋ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਕਿਉਂਕਿ ਮਾਸੂਮ ਬੱਚੇ ਜੋ ਇਸ ਕਾਰ ਦੇ ਵਿੱਚ ਸਵਾਰ ਸੀ ਤਾਂ ਉਹਨਾਂ ਦੇ ਕੁਝ ਸੱਟਾਂ ਲੱਗੀਆਂ ਨੇ ਔਰ ਉਹਨਾਂ ਦੇ ਵਿੱਚੋਂ ਇੱਕ ਬੱਚੇ ਦੀ ਹਾਲਤ ਥੋੜੀ ਖਰਾਬ ਵੀ ਦੱਸੀ ਜਾ ਰਹੀ ਹੈ। ਤਾਂ ਬਠਿੰਡਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਜਿੱਥੇ ਇੱਕ ਕਾਰ ਸਿੱਧਾ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਤੇਜ਼ ਰਫ਼ਤਾਰ ਕਾਰ ਸੀ ਔਰ ਲੋਕਾਂ ਦੀ ਫੁਰਤੀ ਨੇ ਕਹਿ ਸਕਦੇ ਹਾਂ ਕਿ ਇਹਨਾਂ ਦੀ ਜਾਨ ਬਚਾ ਲਈ। 11 ਲੋਕ ਇਸ ਕਾਰ ਦੇ ਵਿੱਚ ਸਵਾਰ ਸੀ ਔਰ ਪੰਜ ਮਾਸੂਮ ਬੱਚੇ ਜਿਨ੍ਹਾਂ ਦੀ ਕੀ ਉਮਰ ਬੇਹੱਦ ਛੋਟੀ ਸੀ ਤਾਂ ਉਹ ਇਸ ਕਾਰ ਦੇ ਵਿੱਚ ਸਵਾਰ ਸੀ। ਔਰ ਜਦੋਂ ਕਾਰ ਨਹਿਰ ਦੇ ਵਿੱਚ ਡਿੱਗਦੀ ਹੈ ਤਾਂ ਆਸ-ਪਾਸ ਜੋ ਲੋਕ ਮੌਜੂਦ ਨੇ ਉਹਨਾਂ ਦੇ ਵੱਲੋਂ ਵੀ ਫੁਰਤੀ ਦੇ ਨਾਲ ਕੰਮ ਲਿਆ ਜਾਂਦਾ ਹੈ ਔਰ ਸਭ ਤੋਂ ਪਹਿਲਾਂ ਜੋ ਪਿੱਛੇ ਗੱਡੀ ਆਉਂਦੀ ਹੈ ਤਾਂ ਉਹਨਾਂ ਦੇ ਵੱਲੋਂ ਉਹਨਾਂ ਨੂੰ ਇਹ ਹਾਦਸਾ ਹੁੰਦਾ ਨਜ਼ਰ ਆਉਂਦਾ ਹੈ। ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਕਿ ਕਿਵੇਂ ਕਾਰ ਉੱਛਲ ਕੇ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਔਰ ਤੁਰੰਤ ਉਹਨਾਂ ਦੇ ਵੱਲੋਂ ਉੱਥੇ ਗੱਡੀ ਰੋਕੀ ਜਾਂਦੀ ਹੈ ਔਰ ਮੌਕੇ ਦੇ ਉੱਤੇ ਛਾਲਾਂ ਮਾਰ ਦਿੱਤੀਆਂ ਜਾਂਦੀਆਂ ਨੇ। ਆਸ-ਪਾਸ ਦੇ ਜੋ ਲੋਕ ਵੀ ਮੌਜੂਦ ਸੀ ਜਿਨ੍ਹਾਂ ਨੂੰ ਤੈਰਨਾ ਆਉਂਦਾ ਸੀ ਤੇ ਉਹਨਾਂ ਦੇ ਵੱਲੋਂ ਵੀ ਤੁਰੰਤ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ ਅਤੇ ਇਹਨਾਂ ਦੀ ਮਦਦ ਕੀਤੀ ਜਾਂਦੀ ਹੈ। ਗਨੀਮਤ ਰਹੀ ਕਿ 11 ਦੇ 11 ਲੋਕ ਇਸ ਹਾਦਸੇ ਚੋਂ ਬਚਾ ਲਏ ਗਏ ਨੇ। ਪੰਜ ਬੱਚੇ ਇਹਨਾਂ ਦੇ ਵਿੱਚ ਮੌਜੂਦ ਸੀ, ਤਿੰਨ ਮਹਿਲਾਵਾਂ ਅਤੇ ਤਿੰਨ ਪੁਰਸ਼ ਮੌਜੂਦ ਸੀ ਔਰ ਜਿਨ੍ਹਾਂ ਨੂੰ ਇਸੇ ਮੌਕੇ ਤੋਂ ਬਚਾਇਆ ਗਿਆ ਹੈ। ਤਾਂ ਵੱਡਾ ਹਾਦਸਾ ਇਹ ਵਾਪਰਿਆ ਬਠਿੰਡਾ ਦੇ ਵਿੱਚ ਔਰ ਗਨੀਮਤ ਰਹੀ ਕਿ 11 ਲੋਕਾਂ ਦੀ ਜਾਨ ਇੱਥੇ ਬਚਾ ਲਈ ਗਈ ਹੈ। ਦੱਸ ਦਈਏ ਕਿ ਆਏ ਦਿਨ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ ਜਦੋਂ ਤੇਜ਼ ਰਫ਼ਤਾਰ ਕਾਰਾਂ ਜਦੋਂ ਨਹਿਰਾਂ ਦੇ ਵਿੱਚ ਡਿੱਗ ਜਾਂਦੀਆਂ ਨੇ। ਇਸ ਤਰੀਕੇ ਦੇ ਕਈ ਹਾਦਸੇ ਹੁਣ ਤੱਕ ਵਾਪਰ ਚੁੱਕੇ ਨੇ ਔਰ ਖਾਸ ਤੌਰ ਤੇ ਅੱਜ ਕੱਲ੍ਹ ਦੀ ਜੇਕਰ ਗੱਲ ਕਰੀਏ ਤਾਂ ਬਾਰਿਸ਼ਾਂ ਦਾ ਦੌਰ ਜਾਰੀ ਹੈ, ਭਾਰੀ ਮੀਂਹ ਪੈ ਰਹੇ ਨੇ, ਜਿਸ ਕਰਕੇ ਨਹਿਰਾਂ ਵੀ ਉਫਾਨ ਤੇ ਨੇ ਔਰ ਕਈ ਵਾਰ ਇਸ ਤਰੀਕੇ ਦਾ ਹਾਦਸਾ ਵਾਪਰ ਜਾਂਦਾ ਹੈ। ਪਰ ਇਹ ਬੇਹੱਦ ਮੰਦਭਾਗੀਆਂ ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਹਾਦਸਾ ਵਾਪਰਿਆ। ਸਰਹੰਦ ਨਹਿਰ ਦੇ ਵਿੱਚ ਕਾਰ ਡਿੱਗੀ ਹੈ ਔਰ 11 ਲੋਕ ਇਸ ਕਾਰ ਦੇ ਵਿੱਚ ਸਵਾਰ ਸੀ। ਬਠਿੰਡਾ ਦੇ ਬਹਿਮਨ ਪੁਲ ਨੇੜੇ ਹਾਦਸਾ ਵਾਪਰਿਆ ਔਰ ਮੌਕੇ ਤੇ ਜੋ ਲੋਕ ਮੌਜੂਦ ਸੀ, ਜੋ ਪਿੱਛੋਂ ਗੱਡੀ ਆ ਰਹੀ ਸੀ ਤਾਂ ਉਹਦੇ ਵਿੱਚ ਜੋ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਫੁਰਤੀ ਦਿਖਾਈ ਜਾਂਦੀ ਹੈ ਔਰ ਤੁਰੰਤ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਛਾਲਾਂ ਮਾਰ ਦਿੱਤੀਆਂ ਜਾਂਦੀਆਂ ਨੇ ਔਰ ਕਾਰ ਦੇ ਵਿੱਚ ਜੋ ਲੋਕ ਸਵਾਰ ਸੀ ਤਾਂ ਗੱਡੀ ਦੇ ਸ਼ੀਸ਼ੇ ਇਹਨਾਂ ਦੇ ਵੱਲੋਂ ਤੋੜ ਕੇ ਇਹਨਾਂ ਨੂੰ ਤੁਰੰਤ ਬਾਹਰ ਕੱਢਿਆ ਜਾਂਦਾ ਹੈ। ਬਾਅਦ ਵਿੱਚ ਮੌਕੇ ਦੇ ਉੱਤੇ ਪ੍ਰਸ਼ਾਸਨ ਵੀ ਪਹੁੰਚ ਜਾਂਦਾ ਹੈ ਔਰ ਕ੍ਰੇਨ ਦੇ ਰਾਹੀਂ ਕਾਰ ਨੂੰ ਬਾਹਰ ਕੱਢਿਆ ਜਾਂਦਾ ਹੈ। ਤੇ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਇਹ ਜੋ ਲੋਕ ਸੀ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਕਿਤੋਂ ਆ ਰਹੇ ਸੀ ਔਰ ਆਪਣੇ ਘਰ ਜਾ ਰਹੇ ਸੀ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ ਔਰ ਮੌਕੇ ਦੇ ਉੱਤੇ ਇਹਨਾਂ ਸਾਰਿਆਂ ਨੂੰ ਬਚਾ ਲਿਆ ਗਿਆ ਹੈ ਔਰ ਇਹਨਾਂ ਸਾਰਿਆਂ ਨੂੰ ਬਚਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ। ਬੱਚਿਆਂ ਦੇ ਕਈਆਂ ਦੇ ਕਾਫੀ ਸੱਟਾਂ ਆਈਆਂ ਨੇ, ਕਿਉਂਕਿ ਤੁਰੰਤ ਇਹਨਾਂ ਨੂੰ ਇੱਥੋਂ ਬਾਹਰ ਕੱਢ ਲਿਆ ਗਿਆ। ਇਸ ਕਰਕੇ ਪਾਣੀ ਭਰਨ ਦੀ ਇਹਨਾਂ ਦੇ ਵਿੱਚ, ਸਰੀਰ ਦੇ ਵਿੱਚ ਪਾਣੀ ਭਰਨ ਦੀ ਕੋਈ ਸਮੱਸਿਆ ਨਹੀਂ ਆਈ ਔਰ ਇਸ ਕਰਕੇ ਇਹਨਾਂ ਦਾ ਬਚਾਅ ਹੋ ਗਿਆ, ਕਿਉਂਕਿ ਬੱਚੇ ਜਦੋਂ ਛੋਟੇ ਹੁੰਦੇ ਨੇ ਤਾਂ ਉਹਨਾਂ ਦੇ ਨਾਲ ਇਹ ਹਾਦਸਾ ਹੋਰ ਵੀ ਭਿਆਨਕ ਹੋ ਸਕਦਾ ਸੀ ਔਰ ਉਹਨਾਂ ਦਾ ਕਿਸੇ ਤਰੀਕੇ ਦਾ ਨੁਕਸਾਨ ਹੋ ਸਕਦਾ ਸੀ। ਤਾਂ ਇਹ ਵੱਡੀ ਖਬਰ ਹੈ ਕਿ ਜਾਨੀ ਨੁਕਸਾਨ ਤੋਂ ਇੱਥੇ ਬਚਾਅ ਰਿਹਾ ਹੈ। ਲੋਕਾਂ ਦੀ ਫੁਰਤੀ ਨੇ ਇਹਨਾਂ ਲੋਕਾਂ ਦੀ ਜਾਨ ਬਚਾ ਲਈ ਹੈ, ਪਰ ਕਾਹਲੀ ਜਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਲੋਕਾਂ ਦੇ ਵੱਲੋਂ ਦਿਖਾਈ ਜਾਂਦੀ ਹੈ, ਤਾਂ ਉਸ ਦੀ ਇਹ ਤਸਵੀਰ ਹੈ ਕਿ ਜੇਕਰ ਤੁਸੀਂ ਆਵਾਜਾਈ ਕਰ ਰਹੇ ਹੋ, ਜੇਕਰ ਤੁਸੀਂ ਸੜਕ ਤੇ ਮੌਜੂਦ ਹੋ ਔਰ ਆਪਣੇ ਵਾਹਨ ਦੇ ਵਿੱਚ ਸਵਾਰ ਹੋ, ਤਾਂ ਕਾਹਲੀ ਇੰਨੀ ਨਹੀਂ ਕਰਨੀ ਚਾਹੀਦੀ। ਕਾਰਾਂ ਵਾਲੇ ਅਕਸਰ ਤੇਜ਼ ਰਫ਼ਤਾਰ ਦੇ ਵਿੱਚ ਹੋ ਜਾਂਦੇ ਨੇ, ਖਾਸ ਤੌਰ ਤੇ ਜਦੋਂ ਸਵੇਰ ਦਾ ਸਮਾਂ ਹੁੰਦਾ ਹੈ ਤਾਂ ਉਸ ਸਮੇਂ ਜ਼ਰੂਰ ਇਹਨਾਂ ਨੂੰ ਲੱਗਦਾ ਕਿ ਸੜਕਾਂ ਖਾਲੀ ਹੈ ਤਾਂ ਬੜੇ ਆਰਾਮ ਦੇ ਨਾਲ ਅਸੀਂ ਚਲਾ ਸਕਦੇ ਹਾਂ, ਤੇਜ਼ ਰਫ਼ਤਾਰ ਦੇ ਵਿੱਚ ਚਲਾ ਸਕਦੇ ਹਾਂ, ਪਰ ਆਪਣੀ ਸੇਫਟੀ, ਆਪਣੀ ਸੁਰੱਖਿਆ ਆਪਣੇ ਹੱਥ ਦੇ ਵਿੱਚ ਹੈ, ਖਾਸ ਤੌਰ ਤੇ ਜਦੋਂ ਤੁਹਾਡਾ ਪਰਿਵਾਰ ਤੁਹਾਡੇ ਨਾਲ ਮੌਜੂਦ ਹੋਵੇ, ਜਦੋਂ ਇੰਨੇ ਲੋਕਾਂ ਦੀ ਜਾਨ ਤੁਹਾਡੇ ਹੱਥਾਂ ਦੇ ਵਿੱਚ ਹੋਵੇ ਤਾਂ ਇਸ ਤਰੀਕੇ ਦਾ ਦਾਅ ਲੈਣਾ ਬਿਲਕੁਲ ਨਹੀਂ ਚਾਹੀਦਾ। ਤਾਂ ਫਿਲਹਾਲ ਇਹ ਗਨੀਮਤ ਰਹੀ ਕਿ 11 ਦੇ 11 ਲੋਕਾਂ ਨੂੰ ਇੱਥੋਂ ਬਚਾ ਲਿਆ ਗਿਆ ਔਰ ਫੁਰਤੀ ਰਹੀ ਜੋ ਪਿੱਛੇ ਗੱਡੀ ਆ ਰਹੀ ਸੀ ਉਹਨਾਂ ਲੋਕਾਂ ਦੀ, ਕਿਉਂਕਿ ਉਹਨਾਂ ਦੇ ਵੱਲੋਂ ਤੁਰੰਤ ਗੱਡੀ ਰੋਕ ਕੇ ਨਹਿਰ ਦੇ ਵਿੱਚ ਛਾਲਾਂ ਮਾਰ ਦਿੱਤੀਆਂ ਗਈਆਂ। ਬਿਲਕੁਲ ਵੀ ਸਮਾਂ ਨਹੀਂ ਉੱਥੇ ਗਵਾਇਆ ਗਿਆ ਔਰ ਇਹਨਾਂ ਬੱਚਿਆਂ ਨੂੰ ਔਰ ਇਹਨਾਂ ਲੋਕਾਂ ਨੂੰ ਤੁਰੰਤ ਗੱਡੀ ਦੇ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਜਾਂਦਾ ਹੈ। ਆਸ-ਪਾਸ ਕੁਝ ਲੋਕ ਵੀ ਉਸ ਸਮੇਂ ਮੌਜੂਦ ਸੀ, ਉਹਨਾਂ ਦੇ ਵੱਲੋਂ ਵੀ ਤੁਰੰਤ ਮਦਦ ਦਾ ਹੱਥ ਵਧਾਇਆ ਜਾਂਦਾ ਹੈ ਔਰ ਮੌਕੇ ਦੇ ਉੱਤੇ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ ਔਰ ਇਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਹੈ। 11 ਲੋਕ ਇਸ ਗੱਡੀ ਦੇ ਵਿੱਚ ਸਵਾਰ ਸੀ ਔਰ ਗਨੀਮਤ ਰਹੀ ਕਿ ਇਹਨਾਂ ਦੀ ਜਾਨ ਬਚ ਗਈ ਹੈ।
ਬਾਈ ਜੀ, ਅਸੀਂ ਜਾ ਰਹੇ ਸੀ, ਮੁੰਡਾ ਨਾ ਸਾਡੇ ਉੱਤੇ ਕਤਲ ਕਰਤਾ ਸੀਗਾ ਵਾ ਤੇ ਉਹਨਾਂ ਦੇ ਭੋਗ ਸੀਗਾ ਅੱਜ, ਤੇ ਉਹਦਾ ਕਰਕੇ ਅਸੀਂ ਜਦੋਂ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਇੱਧਰ ਨਹਿਰ ਤੇ ਸੀਗੇ ਨਵੇਂ ਪੁਲ ਕੋਲੇ, ਉਦੋਂ ਸਾਨੂੰ ਦੇਖਿਆ, ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ, ਜਦੋਂ ਨਹਿਰ ਦੇ ਵਿੱਚ ਡਿੱਗੀ ਗੱਡੀ ਉਛਲੀ ਤੇ ਅਸੀਂ ਦਬਾ ਦਬ ਗੱਡੀ ਤੇਜ਼ ਭਜਾ ਕੇ ਉਹਨਾਂ ਦੇ ਬਰਾਬਰ ਕਰਕੇ ਅਸੀਂ ਵਿੱਚ ਛਾਲਾਂ ਮਾਰੀਆਂ। ਮੇਰਾ ਬਾਈ ਡਰਾਈਵਰ ਸੀ ਜੋਗਿੰਦਰ ਸਿੰਘ ਸੀਗੇ, ਹੋਰ ਕਈ ਸੀਗੇ ਮਹੱਲੇ ਦੇ, ਹੋਰ ਵੀ ਉੱਥੇ ਵਾਧੂ। ਮੌਕੇ ਤੇ ਪੁਲਿਸ ਪਹੁੰਚ ਗਈ। ਉਹਨਾਂ ਨੇ ਇੱਕ ਵੀਰ ਸੀਗਾ ਮੁਲਾਜ਼ਮ, ਉਹਨੇ ਵਿੱਚ ਨਹਿਰ ਦੇ ਛਾਲ ਮਾਰੀ, ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਕਿੰਨੇ ਕੁ ਜਣੇ ਸੀ ਗੱਡੀ ਦੇ?
ਤੇ 8 ਜਾਣੇ ਸੀ ਬਾਈ ਜੀ ਟੋਟਲ ਇਹ। ਹਾਂਜੀ ਹਾਂਜੀ।
ਸਾਰੇ ਕੱਢ ਲਏ ਹੁਣ ਤੁਸੀਂ?
ਸਾਰੇ ਕੱਢ ਲਏ ਬਾਈ ਜੀ।
ਇੱਕ ਕਾਲ ਆਈ ਸੀ ਆਪਾਂ ਨੂੰ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਅਸੀਂ ਵੀ, ਆਪਣੇ ਨਹਿਰ ਦੇ ਵਿੱਚ ਨਾ ਬਹਿਮਨ ਰੋਡ ਤੇ ਉੱਥੇ ਕਾਰ ਡਿੱਗ ਪਈ ਆ, ਹੋਂਡਾ ਮੇ ਸੀਗੀ ਤੇ ਜਿਹਦੇ ਵਿੱਚ 6 ਬੰਦੇ ਸੀਗੇ ਤੇ 5 ਜਵਾਕ ਸੀ ਦੱਸੇ ਜਾ ਰਹੇ ਆ। ਤੇ ਪੁਲਿਸ ਦੀ ਸਹਾਇਤਾ ਨਾਲ ਤੇ ਲੋਕਾਂ ਦੀ ਸਹਾਇਤਾ ਨਾਲ, ਸਾਡੀ ਸਹਾਇਤਾ ਨਾਲ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਉਹਨਾਂ ਨੂੰ।
ਕਿੰਨੇ ਕੱਢੇ ਹੈਗੇ ਹੁਣ ਤੁਹਾਨੂੰ?
ਸਾਰੇ ਕੱਢ ਕੇ ਲਿਆਂਦੇ ਜੀ।
ਕੀ ਹਾਲਾਤ ਕੀ ਨੇ?
ਹਾਲਾਤ ਠੀਕ ਨੇ, ਇੱਕ ਜਵਾਕ ਥੋੜਾ ਸੀਰੀਅਸ ਆ, ਬਾਕੀ ਸਾਰੇ ਸਹੀ ਨੇ।
ਇਹ ਜਾ ਕਿੱਥੇ ਰਹੇ ਸੀ, ਕੁਝ ਪਤਾ ਲੱਗਿਆ?
ਇਹ ਆਪਦੇ ਘਰੇ ਜਾ ਰਹੇ ਸੀ ਬੀੜ ਰੋਡ।
ਬੀੜ ਰੋਡ।
ਹਾਂਜੀ।
ਆਏ ਕਿੱਥੋਂ ਸੀ?
ਇਹਦੇ ਦੱਸਿਆ ਨਹੀਂ ਹਜੇ ਤੱਕ।
ਕਿੰਨੇ ਬੱਚੇ ਸੀ ਤੇ ਕਿੰਨੇ ਹੋਰ ਜੈਂਟਸ?
ਪੰਜ ਜਵਾਕ ਸੀਗੇ ਤੇ 6 ਬੰਦੇ ਸੀ, ਵਿੱਚ ਵੀ ਲੇਡੀ ਸੀਗੀ।
ਸਾਡੇ ਕੋਲੇ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਅਤੇ ਪੁਲਿਸ ਮੁਲਾਜ਼ਮਾਂ ਦੁਆਰਾ ਪੰਜ ਬੱਚੇ ਤੇ 6 ਵੱਡਿਆਂ ਨੂੰ ਲਿਆਂਦਾ ਗਿਆ ਹੈ। ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕਾਰ ਵਿੱਚ ਸਵਾਰ ਸੀ ਜੋ ਕਿ ਨਹਿਰ ਵਿੱਚ ਡਿੱਗ ਗਈ ਸੀ। ਅਸੀਂ ਬੱਚਿਆਂ ਦੀ ਜਿਹੜੀ ਸਾਡੀ ਟੀਮ ਹੈ, ਸਰਜਨ, ਪੀਡੀਆਟ੍ਰੀਸ਼ੀਅਨ, ਤੇ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ। ਇੱਕ ਬੱਚੇ ਦੀ ਹਾਲਤ ਥੋੜੀ ਗੰਭੀਰ ਲੱਗ ਰਹੀ ਹੈ, ਬਾਕੀ ਬੱਚੇ ਤੇ ਬਾਕੀ ਸਾਰੇ ਵੱਡੇ ਸਟੇਬਲ ਨੇ, ਟ੍ਰੀਟਮੈਂਟ ਅਧੀਨ ਚੱਲ ਰਹੇ ਨੇ।
ਇੱਕ ਹਾਦਸਾ ਵਾਪਰਿਆ ਹੈ ਬਠਿੰਡਾ ਦੇ ਵਿੱਚ। ਇੱਕ ਕਾਰ ਉਛਲ ਕੇ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਦੇ ਵਿੱਚ 11 ਲੋਕ ਸਵਾਰ ਸੀ ਔਰ ਤੁਰੰਤ ਜੋ ਪਿੱਛੇ ਗੱਡੀ ਆਉਂਦੀ ਹੈ, ਉਹਨਾਂ ਦੇ ਵੱਲੋਂ ਨਹਿਰ ਦੇ ਵਿੱਚ ਛਾਲਾਂ ਮਾਰ ਦਿੱਤੀਆਂ ਜਾਂਦੀਆਂ ਨੇ ਔਰ ਕਾਰ ਦੇ ਸ਼ੀਸ਼ੇ ਤੋੜ ਕੇ ਜੋ ਲੋਕ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਬਠਿੰਡਾ ਦੇ ਬਹਿਮਨ ਪੁਲ ਨੇੜੇ ਇਹ ਹਾਦਸਾ ਵਾਪਰਿਆ, ਬੇਹੱਦ ਦਰਦਨਾਕ ਹਾਦਸਾ। ਦੱਸ ਦਈਏ ਕਿ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ 11 ਲੋਕ ਬਠਿੰਡਾ ਦੇ ਬਹਿਮਨ ਪੁਲ ਦੇ ਨੇੜੋਂ ਨਿਕਲ ਰਹੇ ਸੀ ਔਰ ਇਸੇ ਦੌਰਾਨ ਸਰਹੰਦ ਨਹਿਰ ਦੇ ਵਿੱਚ ਕਾਰ ਡਿੱਗ ਜਾਂਦੀ ਹੈ। ਤੇਜ਼ ਰਫ਼ਤਾਰ ਇਹ ਕਾਰ ਸੀ ਔਰ ਉਛਲ ਕੇ ਸਿੱਧਾ ਪੁਲ ਦੇ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਔਰ ਜਦੋਂ ਪਿੱਛੇ ਗੱਡੀ ਆਉਂਦੀ ਹੈ ਤਾਂ ਪਿੱਛੇ ਗੱਡੀ ਵਾਲੇ ਲੋਕ ਇਹ ਤਸਵੀਰ ਦੇਖਦੇ ਨੇ ਤਾਂ ਤੁਰੰਤ ਉਹਨਾਂ ਦੇ ਵੱਲੋਂ ਫੁਰਤੀ ਦੇ ਨਾਲ ਕੰਮ ਲਿਆ ਜਾਂਦਾ ਹੈ ਅਤੇ ਨਹਿਰ ਦੇ ਵਿੱਚ ਛਾਲਾਂ ਮਾਰ ਦਿੱਤੀਆਂ ਜਾਂਦੀਆਂ ਨੇ। ਦੱਸ ਦਈਏ ਕਿ ਕਾਰ ਦੇ ਵਿੱਚ 11 ਲੋਕ ਸਵਾਰ ਸੀ, ਜਿਨ੍ਹਾਂ ਦੇ ਵਿੱਚ 5 ਬੱਚੇ, 3 ਪੁਰਸ਼ ਅਤੇ 3 ਮਹਿਲਾਵਾਂ ਸਵਾਰ ਸੀ ਔਰ ਜਦੋਂ ਕਾਰ ਡਿੱਗਦੀ ਹੈ ਤਾਂ ਕਾਰ ਦੇ ਸ਼ੀਸ਼ੇ ਬੰਦ ਸੀ, ਜਿਸ ਕਰਕੇ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਕਿਉਂਕਿ ਤੁਰੰਤ ਜੋ ਪਿੱਛੇ ਗੱਡੀ ਆ ਰਹੀ ਸੀ ਤਾਂ ਉਸ ਦੇ ਵਿੱਚ ਜੋ ਲੋਕ ਸਵਾਰ ਸੀ ਤਾਂ ਉਹਨਾਂ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਗੱਡੀ ਦੇ ਸ਼ੀਸ਼ੇ ਤੋੜ ਕੇ ਇਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਔਰ ਤਸਵੀਰਾਂ ਵੀ ਸਾਹਮਣੇ ਆਈਆਂ ਜੋ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਕਿਉਂਕਿ ਮਾਸੂਮ ਬੱਚੇ ਜੋ ਇਸ ਕਾਰ ਦੇ ਵਿੱਚ ਸਵਾਰ ਸੀ ਤਾਂ ਉਹਨਾਂ ਦੇ ਕੁਝ ਸੱਟਾਂ ਲੱਗੀਆਂ ਨੇ ਔਰ ਉਹਨਾਂ ਦੇ ਵਿੱਚੋਂ ਇੱਕ ਬੱਚੇ ਦੀ ਹਾਲਤ ਥੋੜੀ ਖਰਾਬ ਵੀ ਦੱਸੀ ਜਾ ਰਹੀ ਹੈ। ਤਾਂ ਬਠਿੰਡਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਜਿੱਥੇ ਇੱਕ ਕਾਰ ਸਿੱਧਾ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਤੇਜ਼ ਰਫ਼ਤਾਰ ਕਾਰ ਸੀ ਔਰ ਲੋਕਾਂ ਦੀ ਫੁਰਤੀ ਨੇ ਕਹਿ ਸਕਦੇ ਹਾਂ ਕਿ ਇਹਨਾਂ ਦੀ ਜਾਨ ਬਚਾ ਲਈ। 11 ਲੋਕ ਇਸ ਕਾਰ ਦੇ ਵਿੱਚ ਸਵਾਰ ਸੀ ਔਰ 5 ਮਾਸੂਮ ਬੱਚੇ ਜਿਨ੍ਹਾਂ ਦੀ ਕੀ ਉਮਰ ਬੇਹੱਦ ਛੋਟੀ ਸੀ ਤਾਂ ਉਹ ਇਸ ਕਾਰ ਦੇ ਵਿੱਚ ਸਵਾਰ ਸੀ ਔਰ ਜਦੋਂ ਕਾਰ ਨਹਿਰ ਦੇ ਵਿੱਚ ਡਿੱਗਦੀ ਹੈ ਤਾਂ ਆਸ-ਪਾਸ ਜੋ ਲੋਕ ਮੌਜੂਦ ਨੇ ਉਹਨਾਂ ਦੇ ਵੱਲੋਂ ਵੀ ਫੁਰਤੀ ਦੇ ਨਾਲ ਕੰਮ ਲਿਆ ਜਾਂਦਾ ਹੈ ਔਰ ਸਭ ਤੋਂ ਪਹਿਲਾਂ ਜੋ ਪਿੱਛੇ ਗੱਡੀ ਆਉਂਦੀ ਹੈ ਤਾਂ ਉਹਨਾਂ ਦੇ ਵੱਲੋਂ ਉਹਨਾਂ ਨੂੰ ਇਹ ਹਾਦਸਾ ਹੁੰਦਾ ਨਜ਼ਰ ਆਉਂਦਾ ਹੈ। ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਹੈ ਕਿ ਕਿਵੇਂ ਕਾਰ ਉਛਲ ਕੇ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਔਰ ਤੁਰੰਤ ਉਹਨਾਂ ਦੇ ਵੱਲੋਂ ਉੱਥੇ ਗੱਡੀ ਰੋਕੀ ਜਾਂਦੀ ਹੈ ਔਰ ਮੌਕੇ ਦੇ ਉੱਤੇ ਛਾਲਾਂ ਮਾਰ ਦਿੱਤੀਆਂ ਜਾਂਦੀਆਂ ਨੇ। ਆਸ-ਪਾਸ ਦੇ ਜੋ ਲੋਕ ਵੀ ਮੌਜੂਦ ਸੀ ਜਿਨ੍ਹਾਂ ਨੂੰ ਤੈਰਨਾ ਆਉਂਦਾ ਸੀ ਤੇ ਉਹਨਾਂ ਦੇ ਵੱਲੋਂ ਵੀ ਤੁਰੰਤ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ ਅਤੇ ਇਹਨਾਂ ਦੀ ਮਦਦ ਕੀਤੀ ਜਾਂਦੀ ਹੈ। ਗਨੀਮਤ ਰਹੀ ਕਿ 11 ਦੇ 11 ਲੋਕ ਇਸ ਹਾਦਸੇ ਚੋਂ ਬਚਾ ਲਏ ਗਏ ਨੇ। 5 ਬੱਚੇ ਇਹਨਾਂ ਦੇ ਵਿੱਚ ਮੌਜੂਦ ਸੀ, 3 ਮਹਿਲਾਵਾਂ ਅਤੇ 3 ਪੁਰਸ਼ ਮੌਜੂਦ ਸੀ ਔਰ ਜਿਨ੍ਹਾਂ ਨੂੰ ਇਸੇ ਮੌਕੇ ਤੋਂ ਬਚਾਇਆ ਗਿਆ ਹੈ। ਤਾਂ ਵੱਡਾ ਹਾਦਸਾ ਇਹ ਵਾਪਰਿਆ ਬਠਿੰਡਾ ਦੇ ਵਿੱਚ ਔਰ ਗਨੀਮਤ ਰਹੀ ਕਿ 11 ਲੋਕਾਂ ਦੀ ਜਾਨ ਇੱਥੇ ਬਚਾ ਲਈ ਗਈ ਹੈ। ਦੱਸ ਦਈਏ ਕਿ ਆਏ ਦਿਨ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ ਜਦੋਂ ਤੇਜ਼ ਰਫ਼ਤਾਰ ਕਾਰਾਂ ਜਦੋਂ ਨਹਿਰਾਂ ਦੇ ਵਿੱਚ ਡਿੱਗ ਜਾਂਦੀਆਂ ਨੇ। ਇਸ ਤਰੀਕੇ ਦੇ ਕਈ ਹਾਦਸੇ ਹੁਣ ਤੱਕ ਵਾਪਰ ਚੁੱਕੇ ਨੇ ਔਰ ਖਾਸ ਤੌਰ ਤੇ ਅੱਜ ਕੱਲ੍ਹ ਦੀ ਜੇਕਰ ਗੱਲ ਕਰੀਏ ਤਾਂ ਬਾਰਿਸ਼ਾਂ ਦਾ ਦੌਰ ਜਾਰੀ ਹੈ, ਭਾਰੀ ਮੀਂਹ ਪੈ ਰਹੇ ਨੇ, ਜਿਸ ਕਰਕੇ ਨਹਿਰਾਂ ਵੀ ਉਫਾਨ ਤੇ ਨੇ ਔਰ ਕਈ ਵਾਰ ਇਸ ਤਰੀਕੇ ਦਾ ਹਾਦਸਾ ਵਾਪਰ ਜਾਂਦਾ ਹੈ। ਪਰ ਇਹ ਬੇਹੱਦ ਮੰਦਭਾਗੀਆਂ ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਹਾਦਸਾ ਵਾਪਰਿਆ। ਸਰਹੰਦ ਨਹਿਰ ਦੇ ਵਿੱਚ ਕਾਰ ਡਿੱਗੀ ਹੈ ਔਰ 11 ਲੋਕ ਇਸ ਕਾਰ ਦੇ ਵਿੱਚ ਸਵਾਰ ਸੀ। ਬਠਿੰਡਾ ਦੇ ਬਹਿਮਨ ਪੁਲ ਨੇੜੇ ਹਾਦਸਾ ਵਾਪਰਿਆ ਔਰ ਮੌਕੇ ਤੇ ਜੋ ਲੋਕ ਮੌਜੂਦ ਸੀ, ਜੋ ਪਿੱਛੋਂ ਗੱਡੀ ਆ ਰਹੀ ਸੀ ਤਾਂ ਉਹਦੇ ਵਿੱਚ ਜੋ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਫੁਰਤੀ ਦਿਖਾਈ ਜਾਂਦੀ ਹੈ ਔਰ ਤੁਰੰਤ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਛਾਲਾਂ ਮਾਰ ਦਿੱਤੀਆਂ ਜਾਂਦੀਆਂ ਨੇ ਔਰ ਕਾਰ ਦੇ ਵਿੱਚ ਜੋ ਲੋਕ ਸਵਾਰ ਸੀ ਤਾਂ ਗੱਡੀ ਦੇ ਸ਼ੀਸ਼ੇ ਇਹਨਾਂ ਦੇ ਵੱਲੋਂ ਤੋੜ ਕੇ ਇਹਨਾਂ ਨੂੰ ਤੁਰੰਤ ਬਾਹਰ ਕੱਢਿਆ ਜਾਂਦਾ ਹੈ। ਬਾਅਦ ਵਿੱਚ ਮੌਕੇ ਦੇ ਉੱਤੇ ਪ੍ਰਸ਼ਾਸਨ ਵੀ ਪਹੁੰਚ ਜਾਂਦਾ ਹੈ ਔਰ ਕ੍ਰੇਨ ਦੇ ਰਾਹੀਂ ਕਾਰ ਨੂੰ ਬਾਹਰ ਕੱਢਿਆ ਜਾਂਦਾ ਹੈ। ਤੇ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਇਹ ਜੋ ਲੋਕ ਸੀ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਕਿਤੋਂ ਆ ਰਹੇ ਸੀ ਔਰ ਆਪਣੇ ਘਰ ਜਾ ਰਹੇ ਸੀ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ ਔਰ ਮੌਕੇ ਦੇ ਉੱਤੇ ਇਹਨਾਂ ਸਾਰਿਆਂ ਨੂੰ ਬਚਾ ਲਿਆ ਗਿਆ ਹੈ ਔਰ ਇਹਨਾਂ ਸਾਰਿਆਂ ਨੂੰ ਬਚਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ। ਬੱਚਿਆਂ ਦੇ ਕਈਆਂ ਦੇ ਕਾਫੀ ਸੱਟਾਂ ਆਈਆਂ ਨੇ, ਕਿਉਂਕਿ ਤੁਰੰਤ ਇਹਨਾਂ ਨੂੰ ਇੱਥੋਂ ਬਾਹਰ ਕੱਢ ਲਿਆ ਗਿਆ। ਇਸ ਕਰਕੇ ਪਾਣੀ ਭਰਨ ਦੀ ਇਹਨਾਂ ਦੇ ਵਿੱਚ ਸਰੀਰ ਦੇ ਵਿੱਚ ਪਾਣੀ ਭਰਨ ਦੀ ਕੋਈ ਸਮੱਸਿਆ ਨਹੀਂ ਆਈ ਔਰ ਇਸ ਕਰਕੇ ਇਹਨਾਂ ਦਾ ਬਚਾਅ ਹੋ ਗਿਆ, ਕਿਉਂਕਿ ਬੱਚੇ ਜਦੋਂ ਛੋਟੇ ਹੁੰਦੇ ਨੇ ਤਾਂ ਉਹਨਾਂ ਦੇ ਨਾਲ ਇਹ ਹਾਦਸਾ ਹੋਰ ਵੀ ਭਿਆਨਕ ਹੋ ਸਕਦਾ ਸੀ ਔਰ ਉਹਨਾਂ ਦਾ ਕਿਸੇ ਤਰੀਕੇ ਦਾ ਨੁਕਸਾਨ ਹੋ ਸਕਦਾ ਸੀ। ਤਾਂ ਇਹ ਵੱਡੀ ਖਬਰ ਹੈ ਕਿ ਜਾਨੀ ਨੁਕਸਾਨ ਤੋਂ ਇੱਥੇ ਬਚਾਅ ਰਿਹਾ ਹੈ। ਲੋਕਾਂ ਦੀ ਫੁਰਤੀ ਨੇ ਇਹਨਾਂ ਲੋਕਾਂ ਦੀ ਜਾਨ ਬਚਾ ਲਈ ਹੈ, ਪਰ ਕਾਹਲੀ ਜਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਲੋਕਾਂ ਦੇ ਵੱਲੋਂ ਦਿਖਾਈ ਜਾਂਦੀ ਹੈ ਤਾਂ ਉਸ ਦੀ ਇਹ ਤਸਵੀਰ ਹੈ ਕਿ ਜੇਕਰ ਤੁਸੀਂ ਆਵਾਜਾਈ ਕਰ ਰਹੇ ਹੋ, ਜੇਕਰ ਤੁਸੀਂ ਸੜਕ ਤੇ ਮੌਜੂਦ ਹੋ ਔਰ ਆਪਣੇ ਵਾਹਨ ਦੇ ਵਿੱਚ ਸਵਾਰ ਹੋ ਤਾਂ ਕਾਹਲੀ ਇੰਨੀ ਨਹੀਂ ਕਰਨੀ ਚਾਹੀਦੀ। ਕਾਰਾਂ ਵਾਲੇ ਅਕਸਰ ਤੇਜ਼ ਰਫ਼ਤਾਰ ਦੇ ਵਿੱਚ ਹੋ ਜਾਂਦੇ ਨੇ, ਖਾਸ ਤੌਰ ਤੇ ਜਦੋਂ ਸਵੇਰ ਦਾ ਸਮਾਂ ਹੁੰਦਾ ਹੈ ਤਾਂ ਉਸ ਸਮੇਂ ਜ਼ਰੂਰ ਇਹਨਾਂ ਨੂੰ ਲੱਗਦਾ ਕਿ ਸੜਕਾਂ ਖਾਲੀ ਹੈ ਤਾਂ ਬੜੇ ਆਰਾਮ ਦੇ ਨਾਲ ਅਸੀਂ ਚਲਾ ਸਕਦੇ ਹਾਂ, ਤੇਜ਼ ਰਫ਼ਤਾਰ ਦੇ ਵਿੱਚ ਚਲਾ ਸਕਦੇ ਹਾਂ, ਪਰ ਆਪਣੀ ਸੇਫਟੀ, ਆਪਣੀ ਸੁਰੱਖਿਆ ਆਪਣੇ ਹੱਥ ਦੇ ਵਿੱਚ ਹੈ, ਖਾਸ ਤੌਰ ਤੇ ਜਦੋਂ ਤੁਹਾਡਾ ਪਰਿਵਾਰ ਤੁਹਾਡੇ ਨਾਲ ਮੌਜੂਦ ਹੋਵੇ, ਜਦੋਂ ਇੰਨੇ ਲੋਕਾਂ ਦੀ ਜਾਨ ਤੁਹਾਡੇ ਹੱਥਾਂ ਦੇ ਵਿੱਚ ਹੋਵੇ ਤਾਂ ਇਸ ਤਰੀਕੇ ਦਾ ਦਾਅ ਲੈਣਾ ਬਿਲਕੁਲ ਨਹੀਂ ਚਾਹੀਦਾ। ਤਾਂ ਫਿਲਹਾਲ ਇਹ ਗਨੀਮਤ ਰਹੀ ਕਿ 11 ਦੇ 11 ਲੋਕਾਂ ਨੂੰ ਇੱਥੋਂ ਬਚਾ ਲਿਆ ਗਿਆ ਔਰ ਫੁਰਤੀ ਰਹੀ ਜੋ ਪਿੱਛੇ ਗੱਡੀ ਆ ਰਹੀ ਸੀ ਉਹਨਾਂ ਲੋਕਾਂ ਦੀ, ਕਿਉਂਕਿ ਉਹਨਾਂ ਦੇ ਵੱਲੋਂ ਤੁਰੰਤ ਗੱਡੀ ਰੋਕ ਕੇ ਨਹਿਰ ਦੇ ਵਿੱਚ ਛਾਲਾਂ ਮਾਰ ਦਿੱਤੀਆਂ ਗਈਆਂ, ਬਿਲਕੁਲ ਵੀ ਸਮਾਂ ਨਹੀਂ ਉੱਥੇ ਗਵਾਇਆ ਗਿਆ ਔਰ ਇਹਨਾਂ ਬੱਚਿਆਂ ਨੂੰ ਔਰ ਇਹਨਾਂ ਲੋਕਾਂ ਨੂੰ ਤੁਰੰਤ ਗੱਡੀ ਦੇ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਜਾਂਦਾ ਹੈ। ਆਸ-ਪਾਸ ਕੁਝ ਲੋਕ ਵੀ ਉਸ ਸਮੇਂ ਮੌਜੂਦ ਸੀ, ਉਹਨਾਂ ਦੇ ਵੱਲੋਂ ਵੀ ਤੁਰੰਤ ਮਦਦ ਦਾ ਹੱਥ ਵਧਾਇਆ ਜਾਂਦਾ ਹੈ ਔਰ ਮੌਕੇ ਦੇ ਉੱਤੇ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ ਔਰ ਇਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਹੈ। 11 ਲੋਕ ਇਸ ਗੱਡੀ ਦੇ ਵਿੱਚ ਸਵਾਰ ਸੀ ਔਰ ਗਨੀਮਤ ਰਹੀ ਕਿ ਇਹਨਾਂ ਦੀ ਜਾਨ ਬਚ ਗਈ ਹੈ।
ਬਾਈ ਜੀ, ਅਸੀਂ ਜਾ ਰਹੇ ਸੀ, ਮੁੰਡਾ ਨਾ ਸਾਡੇ ਉੱਤੇ ਕਤਲ ਕਰਤਾ ਸੀਗਾ ਵਾ ਤੇ ਉਹਨਾਂ ਦੇ ਭੋਗ ਸੀਗਾ ਅੱਜ, ਤੇ ਉਹਦਾ ਕਰਕੇ ਅਸੀਂ ਜਦੋਂ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਇੱਧਰ ਨਹਿਰ ਤੇ ਸੀਗੇ ਨਵੇਂ ਪੁਲ ਕੋਲੇ, ਉਦੋਂ ਸਾਨੂੰ ਦੇਖਿਆ, ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ। ਜਦੋਂ ਨਹਿਰ ਦੇ ਵਿੱਚ ਡਿੱਗੀ ਗੱਡੀ ਉਛਲੀ ਤੇ ਅਸੀਂ ਦਬਾ ਦਬ ਗੱਡੀ ਤੇਜ਼ ਭਜਾ ਕੇ ਉਹਨਾਂ ਦੇ ਬਰਾਬਰ ਕਰਕੇ ਜੀ ਵਿੱਚ ਛਾਲਾਂ ਮਾਰੀਆਂ। ਮੇਰਾ ਬਾਈ ਡਰਾਈਵਰ ਸੀ ਜੋਗਿੰਦਰ ਸਿੰਘ ਸੀਗੇ, ਹੋਰ ਕਈ ਸੀਗੇ ਮਹੱਲੇ ਦੇ, ਹੋਰ ਵੀ ਉੱਥੇ ਵਾਧੂ। ਮੌਕੇ ਤੇ ਪੁਲਿਸ ਪਹੁੰਚ ਗਈ। ਉਹਨਾਂ ਨੇ ਇੱਕ ਵੀਰ ਸੀਗਾ ਮੁਲਾਜ਼ਮ, ਉਹਨੇ ਵਿੱਚ ਨਹਿਰ ਦੇ ਛਾਲ ਮਾਰੀ, ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਕਿੰਨੇ ਕੁ ਜਾਣੇ ਸੀ ਗੱਡੀ ਦੇ?
ਤੇ 8 ਜਾਣੇ ਸੀ ਬਾਈ ਜੀ ਟੋਟਲ ਇਹ। ਹਾਂਜੀ।
ਸਾਰੇ ਕੱਢ ਲਏ ਹੁਣ ਤੁਸੀਂ?
ਸਾਰੇ ਕੱਢ ਲਏ ਬਾਈ ਜੀ।
ਇੱਕ ਕਾਲ ਆਈ ਸੀ ਆਪਾਂ ਨੂੰ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਅਸੀਂ, ਵੀ ਆਪਣੇ ਨਹਿਰ ਦੇ ਵਿੱਚ ਨਾ ਬਹਿਮਨ ਰੋਡ ਤੇ ਉੱਥੇ ਕਾਰ ਡਿੱਗ ਪਈ ਆ, ਹੋਂਡਾ ਅਮੇਜ਼ ਸੀਗੀ ਤੇ ਜਿਹਦੇ ਵਿੱਚ 6 ਬੰਦੇ ਸੀਗੇ ਤੇ 5 ਜਵਾਕ ਸੀ ਦੱਸੇ ਜਾ ਰਹੇ ਆ। ਤੇ ਪੁਲਿਸ ਦੀ ਸਹਾਇਤਾ ਨਾਲ ਤੇ ਲੋਕਾਂ ਦੀ ਸਹਾਇਤਾ ਨਾਲ, ਸਾਡੀ ਸਹਾਇਤਾ ਨਾਲ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਉਹਨਾਂ ਨੂੰ।
ਕਿੰਨੇ ਕੱਢੇ ਹੈਗੇ ਹੁਣ ਤੁਹਾਨੂੰ?
ਸਾਰੇ ਕੱਢ ਕੇ ਲਿਆਂਦੇ ਜੀ।
ਕੀ ਹਾਲਾਤ ਕੀ ਨੇ?
ਹਾਲਾਤ ਠੀਕ ਨੇ, ਇੱਕ ਜਵਾਕ ਥੋੜਾ ਸੀਰੀਅਸ ਆ, ਬਾਕੀ ਸਾਰੇ ਸਹੀ ਨੇ।
ਇਹ ਜਾ ਕਿੱਥੇ ਰਹੇ ਸੀ, ਕੁਝ ਪਤਾ ਲੱਗਿਆ?
ਇਹ ਆਪਦੇ ਘਰੇ ਜਾ ਰਹੇ ਸੀ ਬੀੜ ਰੋਡ।
ਬੀੜ ਰੋਡ।
ਹਾਂਜੀ।
ਆਏ ਕਿੱਥੋਂ ਸੀ?
ਇਹਦੇ ਦੱਸਿਆ ਨਹੀਂ ਹਜੇ ਤੱਕ।
ਕਿੰਨੇ ਬੱਚੇ ਸੀ ਤੇ ਕਿੰਨੇ ਹੋਰ ਜੈਂਟਸ?
5 ਜਵਾਕ ਸੀਗੇ ਤੇ 6 ਬੰਦੇ ਸੀ, ਵਿੱਚ ਵੀ ਲੇਡੀ ਸੀ।
ਸਾਡੇ ਕੋਲ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਅਤੇ ਪੁਲਿਸ ਮੁਲਾਜ਼ਮਾਂ ਦੁਆਰਾ ਪੰਜ ਬੱਚੇ ਤੇ 6 ਵੱਡਿਆਂ ਨੂੰ ਲਿਆਂਦਾ ਗਿਆ ਹੈ। ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕਾਰ ਵਿੱਚ ਸਵਾਰ ਸੀ ਜੋ ਕਿ ਨਹਿਰ ਵਿੱਚ ਡਿੱਗ ਗਈ ਸੀ। ਅਸੀਂ ਬੱਚਿਆਂ ਦੀ ਜਿਹੜੀ ਸਾਡੀ ਟੀਮ ਹੈ ਸਰਜਨ, ਪੀਡੀਆਟ੍ਰੀਸ਼ੀਅਨ, ਤੇ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ। ਇੱਕ ਬੱਚੇ ਦੀ ਹਾਲਤ ਥੋੜੀ ਗੰਭੀਰ ਲੱਗ ਰਹੀ ਹੈ, ਬਾਕੀ ਬੱਚੇ ਤੇ ਬਾਕੀ ਸਾਰੇ ਵੱਡੇ ਸਟੇਬਲ ਨੇ।
ਇੱਕ ਹਾਦਸਾ ਵਾਪਰਿਆ ਹੈ ਬਠਿੰਡਾ ਦੇ ਵਿੱਚ। ਇੱਕ ਕਾਰ ਉਛਲ ਕੇ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਦੇ ਵਿੱਚ 11 ਲੋਕ ਸਵਾਰ ਸੀ ਔਰ ਤੁਰੰਤ ਜੋ ਪਿੱਛੇ ਗੱਡੀ ਆਉਂਦੀ ਹੈ, ਉਹਨਾਂ ਦੇ ਵੱਲੋਂ ਨਹਿਰ ਦੇ ਵਿੱਚ ਛਾਲਾਂ ਮਾਰ ਦਿੱਤੀਆਂ ਜਾਂਦੀਆਂ ਨੇ ਔਰ ਕਾਰ ਦੇ ਸ਼ੀਸ਼ੇ ਤੋੜ ਕੇ ਜੋ ਲੋਕ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਬਠਿੰਡਾ ਦੇ ਬਹਿਮਨ ਪੁਲ ਨੇੜੇ ਇਹ ਹਾਦਸਾ ਵਾਪਰਿਆ ਹੈ, ਬੇਹੱਦ ਦਰਦਨਾਕ ਹਾਦਸਾ। ਦੱਸ ਦਈਏ ਕਿ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ 11 ਲੋਕ ਬਠਿੰਡਾ ਦੇ ਬਹਿਮਨ ਪੁਲ ਦੇ ਨੇੜੋਂ ਨਿਕਲ ਰਹੇ ਸੀ ਔਰ ਇਸੇ ਦੌਰਾਨ ਸਰਹੰਦ ਨਹਿਰ ਦੇ ਵਿੱਚ ਕਾਰ ਡਿੱਗ ਜਾਂਦੀ ਹੈ। ਤੇਜ਼ ਰਫ਼ਤਾਰ ਇਹ ਕਾਰ ਸੀ ਔਰ ਉਛਲ ਕੇ ਸਿੱਧਾ ਪੁਲ ਦੇ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਔਰ ਜਦੋਂ ਪਿੱਛੇ ਗੱਡੀ ਆਉਂਦੀ ਹੈ ਤਾਂ ਪਿੱਛੇ ਗੱਡੀ ਵਾਲੇ ਲੋਕ ਇਹ ਤਸਵੀਰ ਦੇਖਦੇ ਨੇ ਤਾਂ ਤੁਰੰਤ ਉਹਨਾਂ ਦੇ ਵੱਲੋਂ ਫੁਰਤੀ ਦੇ ਨਾਲ ਕੰਮ ਲਿਆ ਜਾਂਦਾ ਹੈ ਅਤੇ ਨਹਿਰ ਦੇ ਵਿੱਚ ਛਾਲਾਂ ਮਾਰ ਦਿੱਤੀਆਂ ਜਾਂਦੀਆਂ ਨੇ। ਦੱਸ ਦਈਏ ਕਿ ਕਾਰ ਦੇ ਵਿੱਚ 11 ਲੋਕ ਸਵਾਰ ਸੀ, ਜਿਨ੍ਹਾਂ ਦੇ ਵਿੱਚ 5 ਬੱਚੇ, 3 ਪੁਰਸ਼ ਅਤੇ 3 ਮਹਿਲਾਵਾਂ ਸਵਾਰ ਸੀ ਔਰ ਜਦੋਂ ਕਾਰ ਡਿੱਗਦੀ ਹੈ ਤਾਂ ਕਾਰ ਦੇ ਸ਼ੀਸ਼ੇ ਬੰਦ ਸੀ, ਜਿਸ ਕਰਕੇ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਕਿਉਂਕਿ ਤੁਰੰਤ ਜੋ ਪਿੱਛੇ ਗੱਡੀ ਆ ਰਹੀ ਸੀ ਤਾਂ ਉਸ ਦੇ ਵਿੱਚ ਜੋ ਲੋਕ ਸਵਾਰ ਸੀ ਤਾਂ ਉਹਨਾਂ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਗੱਡੀ ਦੇ ਸ਼ੀਸ਼ੇ ਤੋੜ ਕੇ ਇਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਔਰ ਤਸਵੀਰਾਂ ਵੀ ਸਾਹਮਣੇ ਆਈਆਂ ਜੋ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਕਿਉਂਕਿ ਮਾਸੂਮ ਬੱਚੇ ਜੋ ਇਸ ਕਾਰ ਦੇ ਵਿੱਚ ਸਵਾਰ ਸੀ ਤਾਂ ਉਹਨਾਂ ਦੇ ਕੁਝ ਸੱਟਾਂ ਲੱਗੀਆਂ ਨੇ ਔਰ ਉਹਨਾਂ ਦੇ ਵਿੱਚੋਂ ਇੱਕ ਬੱਚੇ ਦੀ ਹਾਲਤ ਥੋੜੀ ਖਰਾਬ ਵੀ ਦੱਸੀ ਜਾ ਰਹੀ ਹੈ। ਤਾਂ ਬਠਿੰਡਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਜਿੱਥੇ ਇੱਕ ਕਾਰ ਸਿੱਧਾ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਤੇਜ਼ ਰਫ਼ਤਾਰ ਕਾਰ ਸੀ ਔਰ ਲੋਕਾਂ ਦੀ ਫੁਰਤੀ ਨੇ ਕਹਿ ਸਕਦੇ ਹਾਂ ਕਿ ਇਹਨਾਂ ਦੀ ਜਾਨ ਬਚਾ ਲਈ। 11 ਲੋਕ ਇਸ ਕਾਰ ਦੇ ਵਿੱਚ ਸਵਾਰ ਸੀ ਔਰ ਪੰਜ ਮਾਸੂਮ ਬੱਚੇ, ਜਿਨ੍ਹਾਂ ਦੀ ਕੀ ਉਮਰ ਬੇਹੱਦ ਛੋਟੀ ਸੀ, ਤਾਂ ਉਹ ਇਸ ਕਾਰ ਦੇ ਵਿੱਚ ਸਵਾਰ ਸੀ। ਔਰ ਜਦੋਂ ਕਾਰ ਨਹਿਰ ਦੇ ਵਿੱਚ ਡਿੱਗਦੀ ਹੈ ਤਾਂ ਆਸ-ਪਾਸ ਜੋ ਲੋਕ ਮੌਜੂਦ ਨੇ ਉਹਨਾਂ ਦੇ ਵੱਲੋਂ ਵੀ ਫੁਰਤੀ ਦੇ ਨਾਲ ਕੰਮ ਲਿਆ ਜਾਂਦਾ ਹੈ ਔਰ ਸਭ ਤੋਂ ਪਹਿਲਾਂ ਜੋ ਪਿੱਛੇ ਗੱਡੀ ਆਉਂਦੀ ਹੈ ਤਾਂ ਉਹਨਾਂ ਦੇ ਵੱਲੋਂ ਉਹਨਾਂ ਨੂੰ ਇਹ ਹਾਦਸਾ ਹੁੰਦਾ ਨਜ਼ਰ ਆਉਂਦਾ ਹੈ। ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਹੈ ਕਿ ਕਿਵੇਂ ਕਾਰ ਉੱਛਲ ਕੇ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਔਰ ਤੁਰੰਤ ਉਹਨਾਂ ਦੇ ਵੱਲੋਂ ਉੱਥੇ ਗੱਡੀ ਰੋਕੀ ਜਾਂਦੀ ਹੈ ਔਰ ਮੌਕੇ ਦੇ ਉੱਤੇ ਛਾਲਾਂ ਮਾਰ ਦਿੱਤੀਆਂ ਜਾਂਦੀਆਂ ਨੇ। ਆਸ-ਪਾਸ ਦੇ ਜੋ ਲੋਕ ਵੀ ਮੌਜੂਦ ਸੀ, ਜਿਨ੍ਹਾਂ ਨੂੰ ਤੈਰਨਾ ਆਉਂਦਾ ਸੀ, ਤੇ ਉਹਨਾਂ ਦੇ ਵੱਲੋਂ ਵੀ ਤੁਰੰਤ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ ਅਤੇ ਇਹਨਾਂ ਦੀ ਮਦਦ ਕੀਤੀ ਜਾਂਦੀ ਹੈ। ਗਨੀਮਤ ਰਹੀ ਕਿ 11 ਦੇ 11 ਲੋਕ ਇਸ ਹਾਦਸੇ ਚੋਂ ਬਚਾ ਲਏ ਗਏ ਨੇ। ਪੰਜ ਬੱਚੇ ਇਹਨਾਂ ਦੇ ਵਿੱਚ ਮੌਜੂਦ ਸੀ, ਤਿੰਨ ਮਹਿਲਾਵਾਂ ਅਤੇ ਤਿੰਨ ਪੁਰਸ਼ ਮੌਜੂਦ ਸੀ ਔਰ ਜਿਨ੍ਹਾਂ ਨੂੰ ਇਸੇ ਮੌਕੇ ਤੋਂ ਬਚਾਇਆ ਗਿਆ ਹੈ। ਤਾਂ ਵੱਡਾ ਹਾਦਸਾ ਇਹ ਵਾਪਰਿਆ ਬਠਿੰਡਾ ਦੇ ਵਿੱਚ ਔਰ ਗਨੀਮਤ ਰਹੀ ਕਿ 11 ਲੋਕਾਂ ਦੀ ਜਾਨ ਇੱਥੇ ਬਚਾ ਲਈ ਗਈ ਹੈ। ਦੱਸ ਦਈਏ ਕਿ ਆਏ ਦਿਨ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ, ਜਦੋਂ ਤੇਜ਼ ਰਫ਼ਤਾਰ ਕਾਰਾਂ ਜਦੋਂ ਨਹਿਰਾਂ ਦੇ ਵਿੱਚ ਡਿੱਗ ਜਾਂਦੀਆਂ ਨੇ। ਇਸ ਤਰੀਕੇ ਦੇ ਕਈ ਹਾਦਸੇ ਹੁਣ ਤੱਕ ਵਾਪਰ ਚੁੱਕੇ ਨੇ ਔਰ ਖਾਸ ਤੌਰ ਤੇ ਅੱਜ ਕੱਲ੍ਹ ਦੀ ਜੇਕਰ ਗੱਲ ਕਰੀਏ ਤਾਂ ਬਾਰਿਸ਼ਾਂ ਦਾ ਦੌਰ ਜਾਰੀ ਹੈ, ਭਾਰੀ ਮੀਂਹ ਪੈ ਰਹੇ ਨੇ, ਜਿਸ ਕਰਕੇ ਨਹਿਰਾਂ ਵੀ ਉਫਾਨ ਤੇ ਨੇ ਔਰ ਕਈ ਵਾਰ ਇਸ ਤਰੀਕੇ ਦਾ ਹਾਦਸਾ ਵਾਪਰ ਜਾਂਦਾ ਹੈ। ਪਰ ਇਹ ਬੇਹੱਦ ਮੰਦਭਾਗੀਆਂ ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਹਾਦਸਾ ਵਾਪਰਿਆ। ਸਰਹੰਦ ਨਹਿਰ ਦੇ ਵਿੱਚ ਕਾਰ ਡਿੱਗੀ ਹੈ ਔਰ 11 ਲੋਕ ਇਸ ਕਾਰ ਦੇ ਵਿੱਚ ਸਵਾਰ ਸੀ। ਬਠਿੰਡਾ ਦੇ ਬਹਿਮਨ ਪੁਲ ਨੇੜੇ ਹਾਦਸਾ ਵਾਪਰਿਆ ਔਰ ਮੌਕੇ ਤੇ ਜੋ ਲੋਕ ਮੌਜੂਦ ਸੀ, ਜੋ ਪਿੱਛੋਂ ਗੱਡੀ ਆ ਰਹੀ ਸੀ ਤਾਂ ਉਹਦੇ ਵਿੱਚ ਜੋ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਫੁਰਤੀ ਦਿਖਾਈ ਜਾਂਦੀ ਹੈ ਔਰ ਤੁਰੰਤ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਛਾਲਾਂ ਮਾਰ ਦਿੱਤੀਆਂ ਜਾਂਦੀਆਂ ਨੇ। ਔਰ ਕਾਰ ਦੇ ਵਿੱਚ ਜੋ ਲੋਕ ਸਵਾਰ ਸੀ ਤਾਂ ਗੱਡੀ ਦੇ ਸ਼ੀਸ਼ੇ ਇਹਨਾਂ ਦੇ ਵੱਲੋਂ ਤੋੜ ਕੇ ਇਹਨਾਂ ਨੂੰ ਤੁਰੰਤ ਬਾਹਰ ਕੱਢਿਆ ਜਾਂਦਾ ਹੈ। ਬਾਅਦ ਵਿੱਚ ਮੌਕੇ ਦੇ ਉੱਤੇ ਪ੍ਰਸ਼ਾਸਨ ਵੀ ਪਹੁੰਚ ਜਾਂਦਾ ਹੈ ਔਰ ਕ੍ਰੇਨ ਦੇ ਰਾਹੀਂ ਕਾਰ ਨੂੰ ਬਾਹਰ ਕੱਢਿਆ ਜਾਂਦਾ ਹੈ। ਤੇ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਇਹ ਜੋ ਲੋਕ ਸੀ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਕਿਤੋਂ ਆ ਰਹੇ ਸੀ ਔਰ ਆਪਣੇ ਘਰ ਜਾ ਰਹੇ ਸੀ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ ਔਰ ਮੌਕੇ ਦੇ ਉੱਤੇ ਇਹਨਾਂ ਸਾਰਿਆਂ ਨੂੰ ਬਚਾ ਲਿਆ ਗਿਆ ਹੈ ਔਰ ਇਹਨਾਂ ਸਾਰਿਆਂ ਨੂੰ ਬਚਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ। ਬੱਚਿਆਂ ਦੇ ਕਈਆਂ ਦੇ ਕਾਫੀ ਸੱਟਾਂ ਆਈਆਂ ਨੇ, ਕਿਉਂਕਿ ਤੁਰੰਤ ਇਹਨਾਂ ਨੂੰ ਇੱਥੋਂ ਬਾਹਰ ਕੱਢ ਲਿਆ ਗਿਆ। ਇਸ ਕਰਕੇ ਪਾਣੀ ਭਰਨ ਦੀ ਇਹਨਾਂ ਦੇ ਵਿੱਚ ਸਰੀਰ ਦੇ ਵਿੱਚ ਪਾਣੀ ਭਰਨ ਦੀ ਕੋਈ ਸਮੱਸਿਆ ਨਹੀਂ ਆਈ ਔਰ ਇਸ ਕਰਕੇ ਇਹਨਾਂ ਦਾ ਬਚਾਅ ਹੋ ਗਿਆ, ਕਿਉਂਕਿ ਬੱਚੇ ਜਦੋਂ ਛੋਟੇ ਹੁੰਦੇ ਨੇ ਤਾਂ ਉਹਨਾਂ ਦੇ ਨਾਲ ਇਹ ਹਾਦਸਾ ਹੋਰ ਵੀ ਭਿਆਨਕ ਹੋ ਸਕਦਾ ਸੀ। ਔਰ ਉਹਨਾਂ ਦਾ ਕਿਸੇ ਤਰੀਕੇ ਦਾ ਨੁਕਸਾਨ ਹੋ ਸਕਦਾ ਸੀ। ਤਾਂ ਇਹ ਵੱਡੀ ਖਬਰ ਹੈ ਕਿ ਜਾਨੀ ਨੁਕਸਾਨ ਤੋਂ ਇੱਥੇ ਬਚਾਅ ਰਿਹਾ ਹੈ। ਲੋਕਾਂ ਦੀ ਫੁਰਤੀ ਨੇ ਇਹਨਾਂ ਲੋਕਾਂ ਦੀ ਜਾਨ ਬਚਾ ਲਈ ਹੈ, ਪਰ ਕਾਹਲੀ ਜਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਲੋਕਾਂ ਦੇ ਵੱਲੋਂ ਦਿਖਾਈ ਜਾਂਦੀ ਹੈ, ਤਾਂ ਉਸ ਦੀ ਇਹ ਤਸਵੀਰ ਹੈ ਕਿ ਜੇਕਰ ਤੁਸੀਂ ਆਵਾਜਾਈ ਕਰ ਰਹੇ ਹੋ, ਜੇਕਰ ਤੁਸੀਂ ਸੜਕ ਤੇ ਮੌਜੂਦ ਹੋ ਔਰ ਆਪਣੇ ਵਾਹਨ ਦੇ ਵਿੱਚ ਸਵਾਰ ਹੋ, ਤਾਂ ਕਾਹਲੀ ਇੰਨੀ ਨਹੀਂ ਕਰਨੀ ਚਾਹੀਦੀ। ਕਾਰਾਂ ਵਾਲੇ ਅਕਸਰ ਤੇਜ਼ ਰਫ਼ਤਾਰ ਦੇ ਵਿੱਚ ਹੋ ਜਾਂਦੇ ਨੇ, ਖਾਸ ਤੌਰ ਤੇ ਜਦੋਂ ਸਵੇਰ ਦਾ ਸਮਾਂ ਹੁੰਦਾ ਹੈ ਤਾਂ ਉਸ ਸਮੇਂ ਜ਼ਰੂਰ ਇਹਨਾਂ ਨੂੰ ਲੱਗਦਾ ਕਿ ਸੜਕਾਂ ਖਾਲੀ ਹੈ ਤਾਂ ਬੜੇ ਆਰਾਮ ਦੇ ਨਾਲ ਅਸੀਂ ਚਲਾ ਸਕਦੇ ਹਾਂ, ਤੇਜ਼ ਰਫ਼ਤਾਰ ਦੇ ਵਿੱਚ ਚਲਾ ਸਕਦੇ ਹਾਂ, ਪਰ ਆਪਣੀ ਸੇਫਟੀ, ਆਪਣੀ ਸੁਰੱਖਿਆ ਆਪਣੇ ਹੱਥ ਦੇ ਵਿੱਚ ਹੈ। ਖਾਸ ਤੌਰ ਤੇ ਜਦੋਂ ਤੁਹਾਡਾ ਪਰਿਵਾਰ ਤੁਹਾਡੇ ਨਾਲ ਮੌਜੂਦ ਹੋਵੇ, ਜਦੋਂ ਇੰਨੇ ਲੋਕਾਂ ਦੀ ਜਾਨ ਤੁਹਾਡੇ ਹੱਥਾਂ ਦੇ ਵਿੱਚ ਹੋਵੇ, ਤਾਂ ਇਸ ਤਰੀਕੇ ਦਾ ਦਾਅ ਲੈਣਾ ਬਿਲਕੁਲ ਨਹੀਂ ਚਾਹੀਦਾ। ਤਾਂ ਫਿਲਹਾਲ ਇਹ ਗਨੀਮਤ ਰਹੀ ਕਿ 11 ਦੇ 11 ਲੋਕਾਂ ਨੂੰ ਇੱਥੋਂ ਬਚਾ ਲਿਆ ਗਿਆ ਔਰ ਫੁਰਤੀ ਰਹੀ ਜੋ ਪਿੱਛੇ ਗੱਡੀ ਆ ਰਹੀ ਸੀ ਉਹਨਾਂ ਲੋਕਾਂ ਦੀ, ਕਿਉਂਕਿ ਉਹਨਾਂ ਦੇ ਵੱਲੋਂ ਤੁਰੰਤ ਗੱਡੀ ਰੋਕ ਕੇ ਨਹਿਰ ਦੇ ਵਿੱਚ ਛਾਲਾਂ ਮਾਰ ਦਿੱਤੀਆਂ ਗਈਆਂ। ਬਿਲਕੁਲ ਵੀ ਸਮਾਂ ਨਹੀਂ ਉੱਥੇ ਗਵਾਇਆ ਗਿਆ ਔਰ ਇਹਨਾਂ ਬੱਚਿਆਂ ਨੂੰ ਔਰ ਇਹਨਾਂ ਲੋਕਾਂ ਨੂੰ ਤੁਰੰਤ ਗੱਡੀ ਦੇ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਜਾਂਦਾ ਹੈ। ਆਸ-ਪਾਸ ਕੁਝ ਲੋਕ ਵੀ ਉਸ ਸਮੇਂ ਮੌਜੂਦ ਸੀ, ਉਹਨਾਂ ਦੇ ਵੱਲੋਂ ਵੀ ਤੁਰੰਤ ਮਦਦ ਦਾ ਹੱਥ ਵਧਾਇਆ ਜਾਂਦਾ ਹੈ ਔਰ ਮੌਕੇ ਦੇ ਉੱਤੇ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ ਔਰ ਇਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਹੈ। 11 ਲੋਕ ਇਸ ਗੱਡੀ ਦੇ ਵਿੱਚ ਸਵਾਰ ਸੀ ਔਰ ਗਨੀਮਤ ਰਹੀ ਕਿ ਇਹਨਾਂ ਦੀ ਜਾਨ ਬਚ ਗਈ ਹੈ।
ਬਾਈ ਜੀ, ਅਸੀਂ ਜਾ ਰਹੇ ਸੀ, ਮੁੰਡਾ ਨਾ ਸਾਡੇ ਉੱਤੇ ਕਤਲ ਕਰਤਾ ਸੀਗਾ ਵਾ ਤੇ ਉਹਨਾਂ ਦੇ ਭੋਗ ਸੀਗਾ ਅੱਜ, ਤੇ ਉਹਦਾ ਕਰਕੇ ਅਸੀਂ ਜਦੋਂ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਇੱਧਰ ਨਹਿਰ ਤੇ ਸੀਗੇ ਨਵੇਂ ਪੁਲ ਕੋਲੇ, ਉਦੋਂ ਸਾਨੂੰ ਦੇਖਿਆ, ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ, ਜਦੋਂ ਨਹਿਰ ਦੇ ਵਿੱਚ ਡਿੱਗੀ ਗੱਡੀ ਉਛਲੀ ਤੇ ਅਸੀਂ ਦਬਾ ਦਬ ਗੱਡੀ ਤੇਜ਼ ਭਜਾ ਕੇ ਉਹਨਾਂ ਦੇ ਬਰਾਬਰ ਕਰਕੇ ਜੀ ਵਿੱਚ ਛਾਲਾਂ ਮਾਰੀਆਂ। ਮੇਰਾ ਬਾਈ ਡਰਾਈਵਰ ਸੀ ਜੋਗਿੰਦਰ ਸਿੰਘ ਸੀਗੇ, ਹੋਰ ਕਈ ਸੀਗੇ ਮਹੱਲੇ ਦੇ, ਹੋਰ ਵੀ ਉੱਥੇ ਵਾਧੂ। ਮੌਕੇ ਤੇ ਪੁਲਿਸ ਪਹੁੰਚ ਗਏ। ਉਹਨਾਂ ਨੇ ਇੱਕ ਵੀਰ ਸੀਗਾ ਮੁਲਾਜ਼ਮ, ਉਹਨੇ ਵਿੱਚ ਨਹਿਰ ਦੇ ਛਾਲ ਮਾਰੀ, ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਕਿੰਨੇ ਕੁ ਜਣੇ ਸੀ ਗੱਡੀ ਦੇ ਵਿੱਚ?
ਤੇ 8 ਜਾਣੇ ਸੀ ਬਾਈ ਜੀ ਟੋਟਲ ਇਹ। ਹਾਂਜੀ ਹਾਂਜੀ।
ਸਾਰੇ ਕੱਢ ਲਏ ਹੁਣ ਤੁਸੀਂ?
ਸਾਰੇ ਕੱਢ ਲਏ ਬਾਈ ਜੀ।
ਇੱਕ ਕਾਲ ਆਈ ਸੀ ਆਪਾਂ ਨੂੰ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਅਸੀਂ, ਵੀ ਆਪਣੇ ਨਹਿਰ ਦੇ ਵਿੱਚ ਨਾ ਬਹਿਮਨ ਰੋਡ ਤੇ ਉੱਥੇ ਕਾਰ।